ਇੱਕ ਕਹਾਵਤ ਹੈ ਕਿ ਡਰ ਮੂਹਰੇ ਭੂਤ ਨੱਚਦੇ ਨੇ, ਕਿ ਜਦੋਂ ਬੰਦੇ ਨੂੰ ਡਰ ਹੁੰਦਾ ਹੈ ਤਾਂ ਫੇਰ ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਬੰਦਾ ਡਰ ਦਾ ਮਾਰਾ ਕੀ ਕਰ ਜਾਵੇ, ਕਿੰਨੀ ਉੱਚੀਓਂ ਛਾਲ ਮਾਰ ਦੇਵੇ, ਕੀ ਕੁਝ ਉਹ ਟੱਪ ਜਾਵੇ, ਕੀ ਕੁਝ ਉਹ ਡਰ ਦਾ ਮਾਰਾ ਕਰ ਜਾਵੇ ਅਤੇ ਕਿੰਨੀ ਵਧੀਆ ਉਹ ਐਕਟਿੰਗ ਕਰੇ ਆਪਣੇ ਜੁਰਮ ਨੂੰ ਜਾਂ ਆਪਣੇ ਕਿਸੇ ਕ੍ਰਾਈਮ ਨੂੰ ਲੁਕਾਉਣ ਲਈ, ਤੁਸੀਂ ਸੋਚ ਵੀ ਨਹੀਂ ਸਕਦੇ। ਕਿਉਂਕਿ ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਔਰਤ ਨੇ ਐਕਟਿੰਗ ਕੀਤੀ, ਉਸ ਨੇ ਵੱਡੇ ਵੱਡੇ ਕਲਾਕਾਰਾਂ ਨੂੰ ਮਾਤ ਦੇ ਦਿੱਤੀ। ਤੁਸੀਂ ਇਸ ਵੀਡੀਓ ਨੂੰ ਦੇਖੋ, ਇਹ ਉਹ ਔਰਤ ਹੈ ਜਿਸ ਨੇ ਬੜੀ ਚੰਗੀ ਐਕਟਿੰਗ ਕੀਤੀ। ਸੁਣੋ ਇਹ ਕੀ ਕਹਿ ਰਹੀ ਹੈ।
छह बजे।
केहू से कोनो झगड़ा झंझट तनकर ना रहे?
नहीं, केहू से कुछ ना, सबके दुआर बैठे रहे।
सवेरे कैसे अ, पता लाग इनके?
सवेरे जो नाई
पूरी रात हेरत गए, दो दिन फेर नाई है, कुल नाई रहे।
रतिये काहे रहे हुए हेरे?
हाँ, पूरा हेर डरे, यहाँ दुआ ले दो बजे ले रहे।
ਇਸ ਦੀ ਐਕਟਿੰਗ ਪਿੱਛੇ ਕੀ ਕਹਾਣੀ ਹੈ, ਕਿਉਂ ਇਹ ਐਕਟਿੰਗ ਕਰ ਰਹੀ ਹੈ, ਕਿਸ ਚੀਜ਼ ਤੋਂ ਇਹ ਡਰ ਰਹੀ ਹੈ, ਐਦਾਂ ਦਾ ਇਸਨੇ ਕੀ ਕਰ ਦਿੱਤਾ ਜਿਸ ਕਾਰਨ ਇਸ ਨੂੰ ਇਹ ਸਭ ਕੁਝ ਕਰਨਾ ਪੈ ਰਿਹਾ ਹੈ, ਉਹ ਅੱਜ ਦੀ ਸੱਚੀ ਘਟਨਾ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਸੁਲਤਾਨਪੁਰ, ਇਸ ਦੇ ਅਧੀਨ ਪੈਂਦਾ ਥਾਣਾ ਚਾਂਦਾ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਕੰਦੀਪੁਰ। ਇੱਥੋਂ ਦਾ ਰਹਿਣ ਵਾਲਾ ਮਹੇਸ਼, ਜਿਸ ਦੀ ਉਮਰ ਲਗਭਗ ਅਠੱਤੀ ਸਾਲ ਸੀ। ਇਸ ਦੀ ਪਤਨੀ ਦਾ ਨਾਮ ਪੂਜਾ ਸੀ। ਇਹਨਾਂ ਦੇ ਘਰ ਤਿੰਨ ਬੱਚੇ ਸੀ। ਸਭ ਕੁਝ ਬੜਾ ਵਧੀਆ ਚੱਲਦਾ ਸੀ। ਇਹਨਾਂ ਦੇ ਵਿਆਹ ਨੂੰ ਲਗਭਗ ਦਸ ਬਾਰਾਂ ਸਾਲ ਹੋ ਗਏ ਸੀ। ਸਭ ਕੁਝ ਬੜਾ ਚੰਗਾ ਚੱਲ ਰਿਹਾ ਸੀ। ਮਹੇਸ਼ ਪਹਿਲਾਂ ਲੁਧਿਆਣੇ ਦੇ ਵਿੱਚ ਕੰਮ ਕਰਦਾ ਸੀ, ਪਰ ਦੋ ਹਜ਼ਾਰ ਪੱਚੀ ਤੋਂ ਬਾਅਦ ਉਹ ਹੁਣ ਆਪਣੇ ਪਿੰਡ ਹੀ ਆ ਗਿਆ ਸੀ ਤੇ ਇੱਥੇ ਹੀ ਮਜ਼ਦੂਰੀ ਵਗੈਰਾ ਕਰਨ ਲੱਗ ਗਿਆ ਸੀ। ਜ਼ਿੰਦਗੀ ਠੀਕ ਠਾਕ ਚੱਲ ਰਹੀ ਸੀ, ਪਰ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਨੂੰ ਜੋ ਮਹੇਸ਼ ਹੁੰਦਾ ਉਹ ਘਰੋਂ ਜਾਂਦਾ ਗਾ, ਪਰ ਸ਼ਾਮ ਤੱਕ ਵੀ ਉਹ ਘਰ ਵਾਪਸ ਨਹੀਂ ਮੁੜਦਾ। ਉਸ ਦੀ ਪਤਨੀ ਪੂਜਾ ਨੂੰ ਉਸ ਦੀ ਫਿਕਰ ਹੁੰਦੀ ਹੈ ਤੇ ਜਦੋਂ ਥੋੜਾ ਹਨੇਰਾ ਹੋ ਜਾਂਦਾ ਹੈ ਤਾਂ ਉਹ ਆਸੇ-ਪਾਸਿਓਂ ਆਪਣੇ ਪਤੀ ਬਾਰੇ ਪੁੱਛਦੀ ਹੈ, ਰਿਸ਼ਤੇਦਾਰਾਂ ਨਾਲ ਗੱਲ ਕਰਦੀ ਹੈ, ਆਂਢੀ ਗੁਆਂਢੀਆਂ ਨਾਲ ਗੱਲ ਕਰਦੀ ਹੈ, ਪਰਿਵਾਰਕ ਹੋਰ ਮੈਂਬਰਾਂ ਨਾਲ ਗੱਲ ਕਰਦੀ ਹੈ ਕਿ ਮਹੇਸ਼ ਘਰ ਨਹੀਂ ਪਹੁੰਚਿਆ, ਪਤਾ ਨਹੀਂ ਉਹ ਕਿੱਥੇ ਚਲਿਆ ਗਿਆ, ਇੰਨਾ ਸਮਾਂ ਹੋ ਗਿਆ, ਇੰਨੀ ਰਾਤ ਹੋ ਗਈ, ਪਰ ਮਹੇਸ਼ ਨਹੀਂ ਆਇਆ। ਉਹ ਪਾਗਲਾਂ ਵਾਂਗ ਆਪਣੇ ਪਤੀ ਦੀ ਤਲਾਸ਼ ਕਰਦੀ ਹੈ, ਪਰ ਉਸ ਦਾ ਪਤੀ ਮਹੇਸ਼ ਘਰ ਨਹੀਂ ਆਉਂਦਾ।
ਦੂਸਰਾ ਦਿਨ ਆ ਜਾਂਦਾ ਹੈ, ਚਾਰ ਸਤੰਬਰ ਦੋ ਹਜ਼ਾਰ ਪੱਚੀ ਆ ਜਾਂਦਾ ਹੈ ਤੇ ਚਾਰ ਸਤੰਬਰ ਦੋ ਹਜ਼ਾਰ ਪੱਚੀ ਨੂੰ ਪੂਜਾ ਨੂੰ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਤੇਰਾ ਜੋ ਪਤੀ ਹੈ ਉਸ ਦੀ ਲਾਸ਼ ਤਾਂ ਪਿੰਡ ਦੇ ਹੀ ਵਿੱਚ ਇੱਕ ਦਰਖਤ ਦੇ ਹੇਠਾਂ ਪਈ ਹੈ। ਹੁਣ ਇਹ ਗੱਲ ਸੁਣ ਕੇ ਪੂਜਾ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਸ ਨੂੰ ਇਦਾਂ ਲੱਗ ਰਿਹਾ ਸੀ ਜਿਵੇਂ ਉਸ ਦਾ ਸੰਸਾਰ ਹੀ ਉੱਜੜ ਗਿਆ ਹੋਵੇ। ਉਹ ਰੋਂਦੀ ਹੈ ਤੇ ਭੱਜੀ ਜਾਂਦੀ ਹੈ। ਉੱਥੇ ਅਠੱਤੀ ਸਾਲਾ ਮਹੇਸ਼ ਦੀ ਲਾਸ਼ ਪਈ ਸੀ। ਉਸ ਦਾ ਕਿਸੇ ਨੇ ਤੇਜ਼ ਧਾਰ ਹਥਿਆਰ ਦੇ ਨਾਲ ਗਲ ਵੱਢ ਦਿੱਤਾ ਸੀ। ਹੁਣ ਰੋ ਰੋ ਕੇ ਸਭ ਦਾ ਬੁਰਾ ਹਾਲ ਹੋ ਜਾਂਦਾ ਹੈ। ਸਭ ਨੂੰ ਇਸ ਔਰਤ ਤੇ ਬੜਾ ਤਰਸ ਆ ਰਿਹਾ ਸੀ। ਸਭ ਇਹ ਸੋਚ ਰਹੇ ਸੀ ਕਿ ਇਸ ਦੇ ਤਾਂ ਛੋਟੇ-ਛੋਟੇ ਬੱਚੇ ਆ, ਇਹ ਔਰਤ ਕੀ ਕਰੇਗੀ? ਜਾਣੀ ਉਹ ਔਰਤ ਰੋਂਦੀ ਲੋਕਾਂ ਤੋਂ ਝੱਲ ਨਹੀਂ ਹੋ ਰਹੀ ਸੀ। ਪਰ ਇਸ ਦੇ ਨਾਲ-ਨਾਲ ਪੁਲਿਸ ਨੂੰ ਵੀ ਕਾਲ ਕੀਤੀ ਜਾਂਦੀ ਹੈ ਤੇ ਪੁਲਿਸ ਮੌਕੇ ਤੇ ਆਉਂਦੀ ਹੈ, ਬਾਡੀ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਪਰ ਪੁਲਿਸ ਦੇ ਅੱਗੇ ਵੀ ਇਹੀ ਸਵਾਲ ਸੀ ਕਿ ਆਖਰ ਮਹੇਸ਼ ਦਾ ਕਤਲ ਕਿਸ ਨੇ ਕਰ ਦਿੱਤਾ, ਕਿਉਂ ਕਰ ਦਿੱਤਾ? ਪਤਨੀ ਤੋਂ ਪੁੱਛਿਆ ਜਾਂਦਾ ਹੈ ਕਿ ਤੁਹਾਡਾ ਕਿਸੇ ਨਾਲ ਝਗੜਾ, ਕੋਈ ਦੁਸ਼ਮਣੀ ਹੋਵੇ ਜਾਂ ਤੇਰੇ ਨਾਲ ਕੋਈ ਇਸ ਦਾ ਲੜਾਈ ਝਗੜਾ ਹੋਵੇ, ਤਾਂ ਪੂਜਾ ਕਹਿੰਦੀ ਹੈ ਕਿ ਅਸੀਂ ਤਾਂ ਬੜੇ ਵਧੀਆ ਢੰਗ ਨਾਲ ਰਹਿ ਰਹੇ ਸੀ, ਸਾਡੇ ਵਿੱਚ ਕਦੇ ਲੜਾਈ ਨਹੀਂ ਹੋਈ, ਸਾਡਾ ਕਿਸੇ ਨਾਲ ਕੋਈ ਝਗੜਾ ਨਹੀਂ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਤਾਂ ਹੁਣ ਪੁਲਿਸ ਹੈਰਾਨ ਸੀ ਕਿ ਫੇਰ ਮਹੇਸ਼ ਦਾ ਕਤਲ ਕੌਣ ਕਰ ਸਕਦਾ ਹੈ, ਕਿਸ ਨੇ ਇੰਨੀ ਬੇਰਹਿਮੀ ਦੇ ਨਾਲ ਮਹੇਸ਼ ਦਾ ਗਲ ਵੱਢ ਦਿੱਤਾ। ਪੁਲਿਸ ਹੁਣ ਤਫਤੀਸ਼ ਦੇ ਵਿੱਚ ਜੁੜਦੀ ਹੈ, ਆਸੇ-ਪਾਸਿਓਂ ਪਤਾ ਕੀਤਾ ਜਾਂਦਾ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਪੂਜਾ ਗੀ ਉਸ ਦਾ ਅਫੇਅਰ ਹੀ ਪਿੰਡ ਦਾ ਇੱਕ ਬੰਦਾ ਜਿਸ ਦਾ ਨਾਂ ਜੈ ਪ੍ਰਕਾਸ਼ ਹੈ, ਜੋ ਕਿ ਦੁਕਾਨ ਕਰਦਾ ਹੈ, ਉਸ ਨਾਲ ਹੈ। ਪੁਲਿਸ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਹੁਣ ਪੁਲਿਸ ਪੂਜਾ ਦੇ ਫੋਨ ਦੀ ਕਾਲ ਡਿਟੇਲ ਕਢਵਾਉਂਦੀ ਹੈ ਤੇ ਉਸ ਵਿੱਚ ਜੈ ਪ੍ਰਕਾਸ਼ ਦਾ ਨੰਬਰ ਆ ਜਾਂਦਾ ਹੈ, ਜਿਸ ਉੱਤੇ ਉਸਨੇ ਲੰਬੀਆਂ ਲੰਬੀਆਂ ਗੱਲਾਂ ਕੀਤੀਆਂ ਹੁੰਦੀਆਂ। ਪੁਲਿਸ ਜੈ ਪ੍ਰਕਾਸ਼ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ, ਇਸ ਨੂੰ ਗ੍ਰਿਫਤਾਰ ਕਰਦੀ ਹੈ, ਕਿਉਂਕਿ ਪੁਲਿਸ ਨੂੰ ਇਹ ਵੀ ਪਤਾ ਲੱਗਿਆ ਸੀ ਕਿ ਜੈ ਪ੍ਰਕਾਸ਼ ਜਿੱਥੇ ਮਹੇਸ਼ ਦੀ ਲਾਸ਼ ਪਈ ਸੀ ਉੱਥੇ ਕਈ ਗੇੜੇ ਮਾਰ ਚੁੱਕਿਆ ਸੀ ਤੇ ਕਦੇ ਇਹ ਦੁਕਾਨ ਬੰਦ ਕਰਦਾ ਸੀ, ਕਦੇ ਖੋਲ੍ਹਦਾ ਸੀ, ਜਾਣੀ ਇਸ ਦੇ ਅੰਦਰ ਬੇਚੈਨੀ ਸੀ। ਤੇ ਕਾਫੀ ਵਾਰ ਤਾਂ ਇਸ ਨੇ ਪਿੰਡ ਦੇ ਲੋਕਾਂ ਨੂੰ ਫੋਨ ਕਰ ਕਰਕੇ ਵੀ ਪੁੱਛਿਆ ਕਿ ਕੀ ਹਾਲਾਤ ਨੇ, ਕੀ ਹੋਇਆ, ਕੀ ਨਹੀਂ ਹੋਇਆ। ਪੁਲਿਸ ਦਾ ਸ਼ੱਕ ਸੀ ਉਹ ਯਕੀਨ ਵਿੱਚ ਬਦਲਣਾ ਸ਼ੁਰੂ ਹੋ ਗਿਆ ਸੀ ਕਿ ਇਸ ਕਤਲ ਦੇ ਪਿੱਛੇ ਜੈ ਪ੍ਰਕਾਸ਼ ਦਾ ਹੀ ਹੱਥ ਹੈ। ਪੁਲਿਸ ਜੈ ਪ੍ਰਕਾਸ਼ ਨੂੰ ਗ੍ਰਿਫਤਾਰ ਕਰਦੀ ਹੈ, ਇਸ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਜੈ ਪ੍ਰਕਾਸ਼ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਹੈ, ਪਰ ਜਦੋਂ ਪੁਲਿਸ ਸਖਤੀ ਤੇ ਆਉਂਦੀ ਹੈ ਤਾਂ ਫਿਰ ਜੋ ਕਹਾਣੀ ਜੈ ਪ੍ਰਕਾਸ਼ ਦੱਸਦਾ ਹੈ ਉਹ ਬੜੀ ਹੀ ਭਿਆਨਕ ਸੀ। ਉਹ ਦੱਸਦਾ ਹੈ ਕਿ ਹਾਂ, ਮੈਂ ਹੀ ਮਹੇਸ਼ ਦਾ ਕਤਲ ਕੀਤਾ ਹੈ, ਕਿਉਂਕਿ ਮੇਰੇ ਮਹੇਸ਼ ਦੀ ਪਤਨੀ ਪੂਜਾ ਦੇ ਨਾਲ ਨਜਾਇਜ਼ ਸੰਬੰਧ ਸੀ। ਮਹੇਸ਼ ਪਹਿਲਾਂ ਬਾਹਰ ਕੰਮ ਕਰਦਾ ਸੀ, ਲੁਧਿਆਣੇ ਦੇ ਵਿੱਚ ਕੰਮ ਕਰਦਾ ਸੀ, ਉਦੋਂ ਸਾਡਾ ਇਦਾਂ ਹੀ ਚੱਲੀ ਜਾਂਦਾ ਸੀ। ਪਰ ਹੁਣ ਮਹੇਸ਼ ਪਿੰਡ ਦੇ ਵਿੱਚ ਹੀ ਆ ਗਿਆ ਸੀ। ਹੁਣ ਘਰ ਰਹਿ ਕੇ ਹੀ ਉਹ ਕੰਮ ਕਰਦਾ ਸੀ, ਜਾਣੀ ਮਜ਼ਦੂਰੀ ਤੇ ਜਾਂਦਾ ਸੀ, ਫੇਰ ਘਰ ਆ ਜਾਂਦਾ ਸੀ। ਹੁਣ ਜੋ ਇਹਨਾਂ ਦਾ ਮਿਲਣਾ ਜੁਲਣਾ ਸੀ ਉਹ ਵੀ ਔਖਾ ਹੋ ਗਿਆ ਸੀ। ਤੇ ਇੱਕ ਦਿਨ ਮਹੇਸ਼ ਨੇ ਆਪਣੀ ਪਤਨੀ ਪੂਜਾ ਨੂੰ ਜੈ ਪ੍ਰਕਾਸ਼ ਦੇ ਨਾਲ ਦੇਖ ਲਿਆ, ਉਸ ਦੀ ਦੁਕਾਨ ਤੇ ਆਪੱਤੀਜਨਕ ਹਾਲਤ ਦੇ ਵਿੱਚ ਦੇਖ ਲਿਆ। ਮਹੇਸ਼ ਆਪਣੀ ਪਤਨੀ ਨਾਲ ਲੜਦਾ ਹੈ ਤੇ ਉਸ ਨੂੰ ਕਹਿੰਦਾ ਕਿ ਤੂੰ ਇਹ ਕੀ ਕਰ ਰਹੀ ਹੈ? ਮੈਂ ਜਵਾਕ ਪਾਲਣ ਦੇ ਲਈ, ਤੇਰਾ ਪਾਲਣ ਪੋਸ਼ਣ ਕਰਨ ਦੇ ਲਈ ਮਜ਼ਦੂਰੀ ਕਰਦਾ ਤੇ ਤੂੰ ਮੇਰੇ ਨਾਲ ਵਿਸ਼ਵਾਸਘਾਤ ਕਰ ਰਹੀ ਹੈ। ਹੁਣ ਕਾਫੀ ਇਹਨਾਂ ਦਾ ਇਸ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਤਕਰਾਰ ਹੁੰਦਾ ਹੈ। ਜੋ ਮਹੇਸ਼ ਸੀ ਉਹ ਆਪਣੀ ਪਤਨੀ ਪੂਜਾ ਉੱਤੇ ਨਿਗਾਹ ਰੱਖਣ ਲੱਗ ਗਿਆ ਸੀ, ਪਰ ਜੋ ਪੂਜਾ ਸੀ ਉਹ ਤਾਂ ਆਪਣੇ ਪ੍ਰੇਮੀ ਜੈ ਪ੍ਰਕਾਸ਼ ਦੇ ਨਾਲ ਹੀ ਸੰਬੰਧ ਬਣਾਉਣਾ ਚਾਹੁੰਦੀ ਸੀ, ਉਸ ਨਾਲ ਹੀ ਰਹਿਣਾ ਚਾਹੁੰਦੀ ਸੀ। ਪਰ ਹੁਣ ਪੂਜਾ ਦੇ ਉੱਤੇ ਬੰਦਸ਼ਾਂ ਲੱਗਣੀਆਂ ਸ਼ੁਰੂ ਹੋ ਗਈਆਂ ਸੀ। ਤਾਂ ਪੂਜਾ ਸੋਚਦੀ ਹੈ ਕਿ ਕਿਉਂ ਨਾ ਮਹੇਸ਼ ਦਾ ਕਤਲ ਹੀ ਕਰ ਦਿੱਤਾ ਜਾਵੇ। ਜੇ ਮਰ ਜਾਵੇਗਾ ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬੰਸਰੀ। ਜੇ ਇਹ ਮਰ ਜਾਵੇ ਤਾਂ ਮੇਰੀ ਜ਼ਿੰਦਗੀ ਆਸਾਨ ਹੋ ਜਾਏਗੀ, ਮੈਂ ਜੈ ਪ੍ਰਕਾਸ਼ ਨੂੰ ਖੁੱਲ੍ਹ ਕੇ ਮਿਲ ਸਕਦੀ ਹਾਂ, ਅਸੀਂ ਖੁੱਲ੍ਹ ਕੇ ਜ਼ਿੰਦਗੀ ਜਿਉ ਸਕਦੇ ਹਾਂ। ਪਰ ਜਿੰਨਾ ਚਿਰ ਮਹੇਸ਼ ਇਸ ਦੁਨੀਆ ਤੇ ਆ, ਸਾਡੇ ਵਿੱਚ ਆ, ਓਨਾ ਟਾਈਮ ਅਸੀਂ ਇੱਕ ਦੂਜੇ ਨੂੰ ਨਹੀਂ ਮਿਲ ਸਕਦੇ, ਇਹ ਸਾਡੇ ਰਾਹ ਦਾ ਰੋੜਾ ਗਾ। ਪੂਜਾ ਜੈ ਪ੍ਰਕਾਸ਼ ਦੇ ਨਾਲ ਗੱਲ ਕਰਦੀ ਹੈ, ਉਸ ਨੂੰ ਕਹਿੰਦੀ ਹੈ ਕਿ ਮਹੇਸ਼ ਨੂੰ ਮਾਰ ਦੇ। ਤਾਂ ਫਿਰ ਇਹ ਪਲੈਨਿੰਗ ਕਰਦੇ ਨੇ ਕਿ ਕਿਵੇਂ ਮਹੇਸ਼ ਦਾ ਕਤਲ ਕੀਤਾ ਜਾਵੇ। ਹੁਣ ਜੋ ਜੈ ਪ੍ਰਕਾਸ਼ ਸੀ ਉਹ ਮਹੇਸ਼ ਨੂੰ ਕਹਿੰਦਾ ਕਿ ਚੱਲ ਆਪਾਂ ਸ਼ਰਾਬ ਪੀਂਦੇ ਹਾਂ, ਜੋ ਗੱਲਾਂ ਹੋ ਗਈਆਂ ਉਹਨਾਂ ਤੇ ਮਿੱਟੀ ਪਾ, ਅੱਜ ਤੋਂ ਬਾਅਦ ਇਹੋ ਜਿਹਾ ਕੁਝ ਨਹੀਂ ਹੋਵੇਗਾ। ਹੁਣ ਜੋ ਮਹੇਸ਼ ਹੁੰਦਾ ਉਹ ਜੈ ਪ੍ਰਕਾਸ਼ ਦੇ ਕੋਲ ਆਉਂਦਾ। ਇਹ ਦੋਨੋਂ ਸ਼ਰਾਬ ਪੀਂਦੇ ਨੇ, ਪਰ ਜੈ ਪ੍ਰਕਾਸ਼ ਜੋ ਹੁੰਦਾ ਉਹ ਘੱਟ ਸ਼ਰਾਬ ਪੀਂਦਾ, ਕਿਉਂਕਿ ਉਸ ਨੂੰ ਪਤਾ ਸੀ ਕਿ ਮੈਂ ਮਹੇਸ਼ ਦਾ ਕਤਲ ਕਰਨਾ ਹੈ। ਹੁਣ ਮਹੇਸ਼ ਸ਼ਰਾਬ ਦੇ ਨਾਲ ਟੁੰਨ ਹੋ ਜਾਂਦਾ, ਨਸ਼ੇ ਦੇ ਵਿੱਚ ਲਗਭਗ ਬੇਸੁੱਧ ਹੋ ਜਾਂਦਾ ਹੈ। ਤਾਂ ਹੁਣ ਇਸ ਕੋਲ ਮੌਕਾ ਹੁੰਦਾ ਹੈ, ਇਹ ਪੂਜਾ ਨੂੰ ਬੁਲਾਉਂਦਾ ਹੈ ਤੇ ਕਹਿੰਦਾ ਕਿ ਹੁਣ ਇਹ ਬਿਲਕੁਲ ਬੇਹੋਸ਼ ਹੈ, ਜਾਣੀ ਬੇਸੁੱਧ ਹੈ, ਆਪਾਂ ਇਸ ਦਾ ਕਤਲ ਕਰ ਦਈਏ। ਤਾਂ ਪੂਜਾ ਦੇ ਨਾਲ ਮਿਲ ਕੇ ਜੋ ਜੈ ਪ੍ਰਕਾਸ਼ ਹੁੰਦਾ ਉਹ ਤੇਜ਼ਧਾਰ ਹਥਿਆਰ ਨਾਲ ਇਸ ਦੇ ਗਲ ਉੱਤੇ ਵਾਰ ਕਰ ਦਿੰਦਾ ਤੇ ਪੂਜਾ ਵੀ ਉਸ ਸਮੇਂ ਕੋਲ ਹੀ ਖੜੀ ਹੁੰਦੀ ਹੈ। ਮਹੇਸ਼ ਦਾ ਕਤਲ ਕਰਨ ਤੋਂ ਬਾਅਦ ਇਹ ਇੱਥੋਂ ਫਰਾਰ ਹੋ ਜਾਂਦੇ ਨੇ, ਆਪਣੇ ਆਪਣੇ ਘਰੇ ਚਲੇ ਜਾਂਦੇ ਆ ਤੇ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਇਸ ਗੱਲ ਦਾ ਪਤਾ ਕਿਸੇ ਨੂੰ ਵੀ ਨਹੀਂ ਲੱਗੇਗਾ ਤੇ ਸਾਡੀ ਜ਼ਿੰਦਗੀ ਵਿੱਚ ਜੋ ਰੋੜਾ ਸੀ ਉਹ ਪਰੇ ਹੋ ਗਿਆ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ, ਉਸ ਵੱਲੋਂ ਕੀਤਾ ਗਿਆ ਜੁਰਮ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ, ਕਾਨੂੰਨ ਦੇ ਸਾਹਮਣੇ ਆਈ ਜਾਂਦਾ। ਜਦੋਂ ਜੈ ਪ੍ਰਕਾਸ਼ ਦੀ ਮੌਤ ਦੀ ਖਬਰ ਪੂਜਾ ਨੇ ਸੁਣੀ ਤਾਂ ਪੂਜਾ ਨੇ ਬਹੁਤ ਜ਼ਿਆਦਾ ਡਰਾਮਾ ਕੀਤਾ, ਬੜੀ ਵਧੀਆ ਐਕਟਿੰਗ ਕੀਤੀ, ਰੋ ਰਹੀ ਸੀ, ਮਹੇਸ਼ ਦੀ ਲਾਸ਼ ਦੇ ਨਾਲ ਲਿਪਟ ਲਿਪਟ ਕੇ ਚੰਘਿਆੜਾਂ ਮਾਰ ਰਹੀ ਸੀ ਕਿ ਮੇਰੇ ਸਿਰ ਦਾ ਸਾਈਂ ਚਲਿਆ ਗਿਆ। ਪਰ ਉਸ ਦੀ ਇਹ ਐਕਟਿੰਗ ਕੰਮ ਨਹੀਂ ਆਈ। ਪੁਲਿਸ ਨੇ ਇਸ ਕੇਸ ਨੂੰ ਲਗਭਗ ਚੌਵੀ ਘੰਟਿਆਂ ਦੇ ਵਿੱਚ ਹੀ ਸੁਲਝਾ ਦਿੱਤਾ ਤੇ ਜਦੋਂ ਜੋ ਮਹੇਸ਼ ਸੀ ਉਸ ਦੀ ਅਰਥੀ ਨੂੰ ਸ਼ਮਸ਼ਾਨ ਘਾਟ ਲਿਜਾਇਆ ਜਾ ਰਿਹਾ ਸੀ ਤਾਂ ਪੁਲਿਸ ਉਸ ਮੌਕੇ ਹੀ ਆ ਜਾਂਦੀ ਹੈ ਤੇ ਰਸਤੇ ਦੇ ਵਿੱਚ ਹੀ ਜੋ ਪੂਜਾ ਹੁੰਦੀ ਹੈ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਕਿ ਅਸਲ ਵਿੱਚ ਜੋ ਕਾਤਲ ਹੈ ਉਹ ਇਸ ਦੀ ਪਤਨੀ ਅਤੇ ਇਸ ਦਾ ਆਸ਼ਿਕ ਹੈ। ਲੋਕ ਹੈਰਾਨ ਸੀ, ਲੋਕਾਂ ਨੂੰ ਲੱਗ ਰਿਹਾ ਸੀ ਕਿ ਪੁਲਿਸ ਇਹ ਕੀ ਕਰ ਰਹੀ ਹੈ। ਇੱਕ ਤਾਂ ਇੱਕ ਵਿਚਾਰੀ ਅਬਲਾ ਦਾ ਘਰ ਵਾਲਾ ਮਰ ਗਿਆ ਤੇ ਪੁਲਿਸ ਉਲਟਾ ਇਸ ਨੂੰ ਹੀ ਗ੍ਰਿਫਤਾਰ ਕਰ ਰਹੀ ਹੈ। ਪਰ ਜਦੋਂ ਲੋਕਾਂ ਦੇ ਸਾਹਮਣੇ ਵੀ ਇਹ ਸੱਚਾਈ ਆਉਂਦੀ ਹੈ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਐਦਾਂ ਵੀ ਹੋ ਸਕਦਾ। ਸੋ ਪੁਲਿਸ ਨੇ ਇਹਨਾਂ ਉੱਪਰ ਕੇਸ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਤੇ ਜੇਲ੍ਹ ਭੇਜ ਦਿੱਤਾ। ਹੁਣ ਦੇਖਣਾ ਪਵੇਗਾ ਕਿ ਜਦੋਂ ਇਹਨਾਂ ਉੱਪਰ ਕੇਸ ਚੱਲੇਗਾ ਤਾਂ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਪਰ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਜੋ ਇਹਨਾਂ ਦੇ ਤਿੰਨ ਬੱਚੇ ਨੇ ਉਹ ਤਾਂ ਅਨਾਥ ਹੋ ਗਏ, ਹੁਣ ਉਹਨਾਂ ਦਾ ਪਾਲਣ ਪੋਸ਼ਣ ਕੌਣ ਕਰੇਗਾ? ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪਤਨੀ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਮਾਰਿਆ ਤੇ ਉਸ ਤੋਂ ਬਾਅਦ ਰੋਣ ਦਾ ਐਦਾਂ ਨਾਟਕ ਕੀਤਾ ਕਿ ਉਸ ਨੇ ਸਭ ਐਕਟਰਾਂ ਨੂੰ, ਸਭ ਕਲਾਕਾਰਾਂ ਨੂੰ ਫੇਲ ਕਰ ਦਿੱਤਾ। ਜੋ ਪਿੰਡ ਦੇ ਲੋਕ ਸੀ ਉਹਨਾਂ ਨੂੰ ਲੱਗ ਰਿਹਾ ਸੀ ਕਿ ਇਸ ਦਾ ਤਾਂ ਆਪਣੇ ਪਤੀ ਨਾਲ ਬੜਾ ਜ਼ਿਆਦਾ ਪਿਆਰ ਸੀ, ਕਿਉਂਕਿ ਉਹ ਉਸ ਨਾਲ ਲਿਪਟ ਲਿਪਟ ਕੇ ਰੋ ਰਹੀ ਸੀ। ਪਰ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਅਸਲ ਵਿੱਚ ਆਪਣੇ ਪਤੀ ਦੀ ਕਾਤਲ ਇਹ ਖੁਦ ਹੀ ਹੈ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।